ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਿੱਕਾ ਜਿਹਾ ਸਰਦਾਰ ਮੁੰਡਾ ਖੇਡਣ ਵਾਲੇ ਟਰੈਕਟਰ ਉੱਤੇ ਬੈਠਿਆ ਹੋਇਆ ਹੈ ਅਤੇ ਆਪਣੇ ਪਿਤਾ ਨਾਲ ਕੁਝ ਗੱਲਾਂ ਕਰ ਰਿਹਾ ਹੁੰਦਾ ਹੈ, ਪਰ ਅਚਾਨਕ ਹੀ ਇਹ ਮੁੰਡਾ ਟਰੈਕਟਰ ਤੇ ਬੈਠਾ ਬੈਠਾ ਪਿੱਛੇ ਨੂੰ ਡਿੱਗ ਜਾਂਦਾ ਹੈ ਤੇ ਫਿਰ ਇਸ ਮੁੰਡੇ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ। ਅਕਸਰ ਹੀ ਹਸਾਉਣ ਵਾਲਾ ਇਹ ਮੁੰਡਾ ਤੁਸੀਂ ਪਹਿਲੀ ਵਾਰ ਇੰਨੇ ਜ਼ਿਆਦਾ ਗੁੱਸੇ ਵਿੱਚ ਦੇਖੋਗੇ। ਪਿਤਾ ਬਥੇਰਾ ਇਸ ਮੁੰਡੇ ਨੂੰ ਰੋਕਦਾ, ਪਰ ਇਸ ਮੁੰਡੇ ਦਾ ਗੁੱਸਾ ਇੰਨਾ ਜ਼ਿਆਦਾ ਹੁੰਦਾ ਹੈ ਤੇ ਫਿਰ ਦੇਖੋ ਇਹ ਮੁੰਡਾ ਕੀ ਕਰਦਾ ਹੈ। ਦੇਖੋ ਪੂਰੀ ਵੀਡੀਓ ਤੇ ਵੀਡੀਓ ਦੇ ਅੰਤ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।
ਪਾਪਾ।
ਹਾਂਜੀ।
ਮੈਂ ਦੂਜੇ ਖਾਲੇ।
ਉਹ ਦੇਖ ਗਿਆ, ਦੇਖ ਗਿਆ ਤੇ ਇੱਧਰ ਤੇ ਗੁੱਸਾ ਚੜ ਗਿਆ। ਚੱਲ ਕੁਛ ਨਹੀਂ ਹੁੰਦਾ, ਕੁਛ ਨਹੀਂ। ਆ ਟੁੱਟ ਜੂਗਾ, ਤੋੜ ਲਈ। ਗੁੱਸਾ ਚੜ ਗਿਆ ਮੁੰਡੇ ਨੂੰ। ਕੀ ਕਰਕੇ ਆਇਆ?